ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਇਹ ਕਾਟਨ ਦੁਪੱਟਾ ਸੂਟ ਤੇ ਪਿਓਰ ਹਾਫ ਪਿਓਰ ਦੁਪੱਟਾ ਸੂਟ ਲੈ ਕੇ ਆਏ ਤੁਹਾਡੇ ਵਾਸਤੇ, ਤੇ ਸਾਰੇ ਸੂਟ ਬ੍ਰਾਂਡਡ ਰਹਿਣਗੇ, ਕੇਵੀ ਬ੍ਰਾਂਡ ਦੇ ਰਹਿਣਗੇ, ਕੇਸਰ ਕਰਾਚੀ ਦੇ ਸੂਟ ਰਹਿਣ ਵਾਲੇ ਆ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਸਭ ਤੋਂ ਪਹਿਲਾ ਸੂਟ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਸੂਟ ਹੈ, ਕੇਵੀ ਬ੍ਰਾਂਡ ਦਾ ਸੂਟ ਰਹਿਣ ਵਾਲਾ। ਦੇਖ ਸਕਦੇ ਹੋ ਤੁਸੀਂ, ਹੈਂਡ ਵਰਕ ਟੱਚ ਵੀ ਹੈ। ਇਹ ਜਾਮ ਕਾਟਨ ਦੇ ਵਿੱਚ ਬਣਿਆ ਹੋਇਆ, ਠੀਕ ਹੈ ਜੀ, ਬਿਲਕੁਲ ਜਾਮ ਕਾਟਨ ਦੇ ਵਿੱਚ ਸੂਟ ਹੈ। ਬੈਕ ਤੇ ਫਰੰਟ ਬਿਲਕੁਲ ਸੇਮ ਆਉਣ ਵਾਲੀ ਹੈ। ਦੇਖੋ ਜੀ, ਇਹ ਇਹਦੀ ਫਰੰਟ ਹੈ ਤੇ ਇਹ ਇਹਦੀ ਬੈਕ ਹੈ ਜੀ, ਠੀਕ ਹੈ। ਐਦਾਂ ਹੀ ਬੈਕ ਆਊਗੀ, ਐਦਾਂ ਹੀ ਫਰੰਟ ਆਊਗੀ। ਦੇਖੋ ਜੀ, ਸਾਰੇ ਸੂਟ ਦੇ ਉੱਪਰ ਹੈਂਡ ਵਰਕ ਟੱਚ ਹੋਇਆ, ਦੇਖ ਸਕਦੇ ਹੋ ਤੁਸੀਂ ਨਜ਼ਦੀਕ ਤੋਂ ਦੇਖੋ, ਕੇਵੀ ਬ੍ਰਾਂਡ ਦਾ ਸੂਟ ਹੈ ਤੇ ਹੈਂਡ ਵਰਕ ਟੱਚ ਸੂਟ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ। ਸਟੱਫ ਬਹੁਤ ਹੀ ਫਾਈਨ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਹੈਗੀ ਇਸ ਸਟੱਫ ਦੀ। ਤੇ ਇਹ ਵਾਲੀ ਮਿਲੂਗੀ ਜੀ ਤੁਹਾਨੂੰ ਇਹਦੇ ਵਿੱਚ ਬਾਟਮ, ਇਹ ਬਾਟਮ ਰਹਿਣ ਵਾਲੀ ਹੈ ਜੀ। ਤੇ ਦੁਪੱਟਾ ਰਹੂਗਾ ਜੀ ਬਿਲਕੁਲ ਪਿਓਰ ਵਾਲਾ, ਸੈਮੀ ਪਿਓਰ ਦਾ ਦੁਪੱਟਾ ਨਹੀਂ ਹੈ, ਬਿਲਕੁਲ ਪਿਓਰ ਓਰੀਜਨਲ ਪਿਓਰ ਵਾਲਾ ਦੁਪੱਟਾ ਰਹੂਗਾ ਇਹਦੇ ਨਾਲ। ਬੜਾ ਪਿਆਰਾ ਜਿਹਾ ਦੁਪੱਟਾ ਤੇ ਪ੍ਰਾਈਸ ਸਿਰਫ ਇਹਦੀ ਰਹਿਣ ਵਾਲੀ ਹੈ ਸਾਢੇ ਅੱਠ ਸੌ। ਦੇਖੋ ਜੀ, ਸਾਢੇ ਅੱਠ ਸੌ ਦੇ ਵਿੱਚ ਤੁਸੀਂ ਕੇਵੀ ਬ੍ਰਾਂਡ ਦਾ ਸਾਡੇ ਕੋਲੋਂ ਸੂਟ ਲੈ ਸਕਦੇ ਹੋ। ਚੈੱਕ ਕਰੋ ਜੀ, ਇਹ ਬੜਾ ਪਿਆਰਾ ਜਿਹਾ ਇਹ ਵਾਲਾ ਦੁਪੱਟਾ ਰਹਿਣ ਵਾਲਾ, ਡਿਜ਼ਾਈਨਰ ਜਿਹਾ। ਦੇਖੋ ਜੀ, ਇਹ ਵਾਲਾ ਰਹੂਗਾ ਜੀ ਦੁਪੱਟਾ ਇਹ ਨਾਲ, ਬਿਲਕੁਲ ਓਰੀਜਨਲ ਵਾਲਾ ਦੁਪੱਟਾ, ਕੋਈ ਸੈਮੀ ਦਾ ਦੁਪੱਟਾ ਨਹੀਂ ਲੱਗਿਆ ਇਹਦੇ ਨਾਲ। ਕਲਰ ਚੈੱਕ ਕਰੋ ਜੀ, ਦੂਸਰਾ ਕਲਰ ਆਊਗਾ ਵਾਈਨ, ਠੀਕ ਹੈ ਜੀ, ਵਾਈਨ ਤੇ ਆਫ ਵਾਈਟ ਸਕਿਨ ਜੀ ਕਲਰ ਦਾ ਕੰਬੀਨੇਸ਼ਨ ਬਣਿਆ ਹੋਇਆ। ਦੇਖੋ ਜੀ, ਦੂਸਰਾ ਕਲਰ ਵਾਈਨ ਚ ਆਊਗਾ, ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ ਇਹ ਵੀ, ਤੇ ਬਾਟਮ ਵੀ ਵਾਈਨ ਚ ਆਉਣ ਵਾਲੀ ਹੈ। ਚੈੱਕ ਕਰੋ ਜੀ, ਕੇਵੀ ਬ੍ਰਾਂਡ ਦਾ ਸੂਟ ਰਹੂਗਾ ਤੇ ਇਹ ਵਾਲਾ ਆਊਗਾ ਜੀ ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਦੇਖੋ ਜੀ, ਪਿਆਰਾ ਜਿਹਾ ਪਿਓਰ ਦਾ ਦੁਪੱਟਾ ਆਊਗਾ, ਕੋਈ ਸੈਮੀ ਚ ਦੁਪੱਟਾ ਨਹੀਂ ਹੈ, ਬਿਲਕੁਲ ਓਰੀਜਨਲ ਵਾਲਾ ਦੁਪੱਟਾ ਰਹੂਗਾ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਤੇ ਪ੍ਰਾਈਸ ਇਹਦੀ ਰਹਿਣ ਵਾਲੀ ਹੈ ਜੀ ਸਾਢੇ ਅੱਠ ਸੌ ਰੁਪਏ, ਠੀਕ ਹੈ ਜੀ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਬਹੁਤ ਹੀ ਸੋਹਣਾ ਜਿਹਾ ਹੈਂਡ ਵਰਕ ਟੱਚ ਵਾਲਾ ਸਾਡੇ ਕੋਲੋਂ ਸੂਟ ਲੈ ਸਕਦੇ ਹੋ ਜੀ। ਅੱਜ ਦੇ ਸੂਟ ਬਹੁਤ ਹੀ ਪਿਆਰੇ ਜਿਹੇ ਰਹਿਣ ਵਾਲੇ ਆ। ਅਗਲਾ ਕਲਰ ਚੈੱਕ ਕਰੋ ਜੀ, ਇਹ ਵਾਲਾ ਸੂਟ ਰਹੂਗਾ ਜੀ ਮੋਰ ਪੰਖੀਆ ਕਲਰ ਵਿੱਚ, ਬਹੁਤ ਪਿਆਰਾ ਜਿਹਾ ਕਲਰ ਹੈ। ਦੇਖ ਸਕਦੇ ਹੋ ਉੱਪਰ ਟੈਗ ਲੱਗੇ ਹੋਏ ਆ ਸੂਟ ਦੇ ਉੱਪਰ, ਠੀਕ ਹੈ ਜੀ, ਬ੍ਰਾਂਡਡ ਸੂਟ ਹੈ, ਉੱਪਰ ਟੈਗ ਲੱਗਿਆ ਹੋਇਆ, ਬ੍ਰਾਂਡਡ ਸੂਟ ਹੈ। ਚੈੱਕ ਕਰੋ ਜੀ, ਇਹ ਮੋਰ ਪੰਖੀਆ ਕਲਰ ਦੇ ਵਿੱਚ ਆਊਗਾ, ਠੀਕ ਹੈ। ਇਹ ਵਾਲੀ ਨੀਚੇ ਰਹੂਗੀ ਬਾਟਮ, ਠੀਕ ਹੈ, ਬਾਟਮ ਰਹਿਣ ਵਾਲੀ ਆ। ਸ਼ਰਟ ਦਾ ਫਰੰਟ ਤੇ ਬੈਕ ਸੇਮ ਆਉਣ ਵਾਲੀ ਹੈ, ਨੀਚੇ ਹੈਂਡ ਵਰਕ ਟੱਚ ਵੀ ਹੈ। ਦੇਖੋ, ਇਹ ਵਾਲੀ ਆਊਗੀ ਜੀ ਇਹਦੀ ਬੈਕ, ਬਹੁਤ ਹੀ ਪਿਆਰੀ ਜੀ ਇਹਦੀ ਬੈਕ ਹੈ ਤੇ ਇਹ ਵਾਲਾ ਇਹਦਾ ਫਰੰਟ ਰਹੂਗਾ ਜੀ। ਦੁਪੱਟਾ ਤੁਹਾਨੂੰ ਚੈੱਕ ਕਰਵਾਉਣੇ ਆ।
ਦੇਖੋ ਜੀ, ਦੁਪੱਟਾ ਤੁਹਾਨੂੰ ਅਸੀਂ ਕਰਾਉਣੇ ਆ ਚੈੱਕ। ਦੁਪੱਟਾ ਵੀ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ ਇਹਦਾ। ਦੇਖੋ ਜੀ, ਇਹ ਵਾਲਾ ਰਹੂਗਾ ਜੀ ਦੁਪੱਟਾ। ਦੇਖੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਦੁਪੱਟਾ ਰਹੂਗਾ ਜੀ। ਚੈੱਕ ਕਰੋ ਜੀ, ਪ੍ਰਾਈਸ ਸਿਰਫ ਰਹਿਣ ਵਾਲੀ ਹੈ ਸਾਢੇ ਅੱਠ ਸੌ। ਇਹ ਵਾਲੇ ਸੂਟ ਤੁਸੀਂ ਸਾਡੇ ਕੋਲੋਂ ਸਾਢੇ ਅੱਠ ਸੌ ਦੇ ਵਿੱਚ ਬਾਈ ਕਰ ਸਕਦੇ ਹੋ ਜੀ। ਚੈੱਕ ਕਰੀ ਚਲੋ, ਅੱਜ ਦੇ ਬਹੁਤ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਅਗਲਾ ਕਲਰ ਮਿਲੂਗਾ ਤੁਹਾਨੂੰ ਇਹਦੇ ਵਿੱਚ ਕਾਫੀ ਸ਼ੇਡ। ਠੀਕ ਹੈ ਜੀ, ਕਾਫੀ ਸ਼ੇਡ ਦੇ ਵਿੱਚ ਆਊਗਾ ਜੀ। ਬਹੁਤ ਪਿਆਰਾ ਜਿਹਾ ਸੂਟ ਹੈ, ਚੈੱਕ ਕਰੋ ਕਲਰ ਦੂਸਰਾ। ਦੇਖੋ, ਟੈਗ ਲੱਗਿਆ ਉੱਪਰ ਹੈ, ਕੇਬੀ ਬ੍ਰਾਂਡ ਦਾ ਸੂਟ ਹੈ। ਦੇਖੋ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਤੇ ਬਾਟਮ ਵੀ ਕਾਫੀ ਆਉਣ ਵਾਲੀ ਹੈ। ਦੇਖੋ, ਇਹ ਬਾਟਮ ਕਾਫੀ ਆਊਗੀ, ਚੈੱਕ ਕਰੋ ਜੀ, ਬਾਟਮ ਕਾਫੀ ਆਊਗੀ ਤੇ ਸਟੱਫ ਬਹੁਤ ਫਾਈਨ ਹੈ। ਨੀਚੇ ਘੇਰਾ ਵੀ ਬੜਾ ਪਿਆਰਾ ਜਿਹਾ ਬਣਿਆ ਹੋਇਆ। ਦੇਖੋ ਜੀ, ਨੀਚੇ ਆ ਨੀਚੇ ਘੇਰਾ ਚੈੱਕ ਕਰੋ, ਬੜੀ ਪਿਆਰੀ ਜਿਹੀ ਪੱਟੀ ਵੀ ਬਣੀ ਹੋਈ ਹੈ। ਠੀਕ ਹੈ ਜੀ, ਇਹ ਟੈਗ ਲੱਗਿਆ ਹੋਇਆ, ਬਹੁਤ ਪਿਆਰਾ ਜਿਹਾ ਸੂਟ ਹੈ। ਦੁਪੱਟਾ ਚੈੱਕ ਕਰਾਉਣੇ ਆ ਜੀ ਤੁਹਾਨੂੰ ਇਹਦੇ ਨਾਲ। ਦੁਪੱਟਾ ਵੀ ਹੀ ਬਹੁਤ ਪਿਆਰਾ ਜਿਹਾ ਰਹਿਣ ਵਾਲਾ। ਦੇਖੋ ਜੀ, ਇਹ ਵਾਲਾ ਰਹੂਗਾ ਜੀ ਦੁਪੱਟਾ। ਠੀਕ ਹੈ ਜੀ, ਉਹ ਕਾਫੀ ਸ਼ੇਡ ਦੇ ਵਿੱਚ ਬੜਾ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ ਹੈ। ਚੈੱਕ ਕਰੋ ਜੀ। ਠੀਕ ਹੈ ਜੀ, ਇਹਦੀ ਪ੍ਰਾਈਸ ਰਹੂਗੀ ਸਾਢੇ ਅੱਠ ਸੌ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਸ ਤੋਂ ਅੱਗੇ ਤੁਸੀਂ ਇਹ ਵਾਲਾ ਸੂਟ ਚੈੱਕ ਕਰੋ, ਇਹ ਵੀ ਸੂਟ ਬਹੁਤ ਪਿਆਰਾ, ਬਿਲਕੁਲ ਪਿਓਰ ਕਾਟਨ ਦੇ ਵਿੱਚ ਰਹਿਣ ਵਾਲਾ ਜੀ। ਦੇਖੋ ਜੀ, ਡਿਜ਼ਾਈਨ ਦੇਖੋ, ਸੂਟ ਦੀ ਡਿਜ਼ਾਈਨਿੰਗ ਚੈੱਕ ਕਰੋ, ਬਹੁਤ ਪਿਆਰੀ ਜਿਹੀ ਡਿਜ਼ਾਈਨਿੰਗ ਹੈ। ਠੀਕ ਹੈ ਜੀ, ਇਹ ਵਾਲਾ ਸੂਟ ਦਾ ਦੇਖੋ ਜੀ, ਇਹ ਵਾਲੀ ਆਊਗੀ ਇਹਦੇ ਨਾਲ ਬਾਟਮ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹ ਵਾਲਾ ਆਊਗਾ ਜੀ ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਪ੍ਰਾਈਸ ਰਹੂਗੀ ਇਹਦੀ ਸਾਢੇ ਪੰਜ ਸੌ। ਲਾਸਟ ਸੂਟ ਹੈ ਜੀ ਇੱਕ, ਸਾਢੇ ਪੰਜ ਸੌ ਇਹਦੀ ਪ੍ਰਾਈਸ ਰਹਿਣ ਵਾਲੀ ਹੈ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਇਹ ਵਾਲਾ, ਬਹੁਤ ਹੀ ਪਿਆਰਾ ਜਿਹਾ ਖੁੱਲਾ ਡੁੱਲਾ ਦੁਪੱਟਾ ਰਹਿਣ ਵਾਲਾ। ਚੈੱਕ ਕਰੋ, ਕਲਰ ਵੀ ਬੜਾ ਪਿਆਰਾ। ਪ੍ਰਾਈਸ ਸਿਰਫ ਰਹੂਗੀ ਇਹਦੀ ਸਾਢੇ ਪੰਜ ਸੌ। ਉੱਪਰ ਦੇਖ ਸਕਦੇ ਹੋ, ਬਹੁਤ ਪਿਆਰਾ ਜਿਹਾ ਨੈਕ ਬਣਿਆ ਹੋਇਆ ਜੀ ਇਹਦਾ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵਾਲਾ ਆਊਗਾ ਕੇਸਰ ਕਰਾਚੀ ਦੇ ਵਿੱਚ। ਦੇਖੋ ਜੀ, ਇਹ ਵਾਲਾ ਕੇਸਰ ਕਰਾਚੀ ਦੇ ਵਿੱਚ ਸੂਟ ਆਊਗਾ ਜੀ, ਬਿਲਕੁਲ ਪਿਓਰ ਕਾਟਨ ਸਟਾਫ ਹੈ ਜੀ। ਦੇਖ ਸਕਦੇ ਹੋ ਜੀ, ਕੇਸਰ ਕਰਾਚੀ ਦਾ ਸੂਟ ਹੈ, ਉੱਪਰ ਲਿਖਿਆ ਵੀ ਦੇਖ ਸਕਦੇ ਹੋ। ਨੀਚੇ ਦੇਖੋ ਜੀ, ਬਹੁਤ ਪਿਆਰੀ ਜੀ ਘੇਰੇ ਉੱਪਰ ਪੱਟੀ ਬਣੀ ਹੋਈ ਹੈ।
ਇਹ ਨੈਕ ਪੱਟੀ ਬਣੀ ਹੋਈ, ਚੈੱਕ ਕਰੋ ਜੀ, ਬੜੀ ਪਿਆਰੀ ਜੀ ਨੈਕ ਪੱਟੀ ਬਣੀ ਹੋਈ ਹੈ। ਵਰਕ ਦੇਖੋ ਜੀ, ਬਹੁਤ ਪਿਆਰਾ ਬਣਿਆ ਹੋਇਆ। ਕੇਸਰ ਕਰਾਚੀ ਦਾ ਸੂਟ ਹੈ, ਬਿਲਕੁਲ ਪਿਓਰ ਬ੍ਰਾਂਡਡ ਸੂਟ ਰਹਿਣ ਵਾਲਾ ਜੀ ਇਹ ਵਾਲਾ। ਤੇ ਬਾਟਮ ਦੇਖੋ ਜੀ, ਬਾਟਮ ਚੈੱਕ ਕਰਾਉਣੇ ਆ, ਬਾਟਮ ਵੀ ਬਹੁਤ ਪਿਆਰੀ ਹੈ। ਇਹਦੇ ਨਾਲ ਦੇਖੋ ਇਹ ਵਾਲੀ ਆਊਗੀ ਬਾਟਮ, ਵਾਈਨ ਸ਼ੇਡ ਦੇ ਵਿੱਚ ਸੂਟ ਹੈ ਤੇ ਦੁਪੱਟਾ ਇਸ ਤੋਂ ਵੀ ਪਿਆਰਾ ਆਉਣ ਵਾਲਾ ਹੈ। ਦੇਖੋ ਜੀ, ਇਹ ਵਾਲਾ ਆਊਗਾ ਜੀ ਦੁਪੱਟਾ, ਬਹੁਤ ਹੀ ਖੁੱਲਾ ਡੁੱਲਾ ਜਿਹਾ ਦੁਪੱਟਾ। ਠੀਕ ਹੈ ਜੀ, ਦੁਪੱਟਾ ਇਹਦਾ ਦੇਖੋ ਡਿਜ਼ਾਈਨ ਚੈੱਕ ਕਰੋ, ਬੜਾ ਸੋਹਣਾ ਬਾਂਦਨੀ ਪ੍ਰਿੰਟ ਦੇ ਵਿੱਚ ਦੁਪੱਟਾ ਤੇ ਇਹ ਟਸਲਸ ਵੀ ਲੱਗੇ ਹੋਏ ਆ ਦੁਪੱਟੇ ਨੂੰ। ਦੇਖੋ ਜੀ, ਪੰਪਮ ਵਾਲੀ ਲੈਸ ਲੱਗੀ ਹੋਈ ਹੈ। ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਸੂਟ ਹੈ। ਠੀਕ ਹੈ, ਪ੍ਰਾਈਸ ਜਿਹੜੀ ਇਹਦੀ ਰਹਿਣ ਵਾਲੀ ਹੈ ਜੀ, ਪ੍ਰਾਈਸ ਰਹਿਣ ਵਾਲੀ ਹੈ ਜੀ ਸੱਤ ਸੌ ਪਝੱਤਰ ਰੁਪਏ। ਠੀਕ ਹੈ ਜੀ, ਸੱਤ ਸੌ ਪਝੱਤਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਹਦੇ ਵਿੱਚ ਦੂਸਰਾ ਡਿਜ਼ਾਈਨ ਇਹ ਵਾਲਾ ਵਾਈਨ ਦੇ ਵਿੱਚ ਇਹ ਵਾਲਾ ਡਿਜ਼ਾਈਨ ਚੈੱਕ ਕਰੋ। ਉਹਦੇ ਵਿੱਚ ਥੋੜੇ ਜਿਹੇ ਬਾਂਦਨੀ ਪ੍ਰਿੰਟ ਦੇ ਵਿੱਚ ਸੀ ਇਹ ਵਾਲਾ, ਇਹ ਡਿਜ਼ਾਈਨ ਬਾਂਦਨੀ ਦੇ ਵਿੱਚ ਸੀ, ਬੜਾ ਪਿਆਰਾ ਜਿਹਾ ਡਿਜ਼ਾਈਨ ਸੀ। ਇਹ ਡਿਫਰੈਂਟ ਡਿਜ਼ਾਈਨ ਦਾ ਇਹ ਵਾਲਾ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਸੂਟ ਹੈ। ਉੱਪਰ ਨੈਕ ਪੱਟੀ ਬਣੀ ਹੋਈ ਹੈ ਬਹੁਤ ਪਿਆਰੀ ਜੀ। ਤੇ ਬਾਟਮ ਤੁਹਾਨੂੰ ਚੈੱਕ ਕਰਾਉਣੇ ਆ ਜੀ, ਇਹਦੇ ਵਿੱਚ ਬਾਟਮ ਵੀ ਐਦਾਂ ਹੀ ਬਣੀ ਹੋਈ ਹੈ, ਬਹੁਤ ਪਿਆਰੀ ਜੀ ਬਾਟਮ ਹੈ ਇਹਦੀ। ਦੇਖੋ ਜਿਗ ਜੈਗ ਵਾਲੀ ਬਾਟਮ ਹੈ। ਤੇ ਇਹ ਵਾਲਾ ਰਹੂਗਾ ਜੀ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਖੁੱਲਾ ਡੁੱਲਾ ਦੁਪੱਟਾ ਰਹਿਣ ਵਾਲਾ। ਪ੍ਰਾਈਸ ਸਿਰਫ ਰਹੂਗੀ ਇਹਦੀ ਸੱਤ ਸੌ ਪਝੱਤਰ ਰੁਪਏ। ਕੇਸਰ ਕਰਾਚੀ ਦਾ ਸੂਟ ਹੈ, ਬਿਲਕੁਲ ਪਿਓਰ ਕਾਟਨ ਸਟੱਫ ਦੇ ਵਿੱਚ। ਚੈੱਕ ਕਰੋ ਜੀ ਦੁਪੱਟਾ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਦੁਪੱਟਾ ਰਹਿਣ ਵਾਲਾ। ਦੇਖੋ ਜੀ, ਠੀਕ ਹੈ ਜੀ, ਬ੍ਰਾਂਡਡ ਸੂਟ ਰਹਿਣ ਵਾਲੇ ਆ, ਬਿਲਕੁਲ ਪਿਓਰ ਕਾਟਨ ਦੇ, ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਹੈਗੀ ਇਹਨਾਂ ਸੂਟਾਂ ਦੀ, ਬਹੁਤ ਹੀ ਪਿਆਰੇ ਜਿਹੇ ਬ੍ਰਾਂਡਡ ਸੂਟ ਰਹਿਣਗੇ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਇੱਕ ਕਲਰ ਆਇਆ ਬਲੈਕ ਆਫ ਵਾਈਟ ਦੇ ਵਿੱਚ। ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਸੂਟ ਹੈ। ਡਿਜ਼ਾਈਨ ਚੈੱਕ ਕਰੋ ਜੀ, ਸ਼ਰਟ ਦਾ ਡਿਜ਼ਾਈਨ ਹੈ ਬਹੁਤ ਪਿਆਰਾ, ਨੈਕ ਪੱਟੀ ਬਣੀ ਹੋਈ ਹੈ, ਨੈਕ ਪੱਟੀ ਦੇ ਉੱਪਰ ਹੈਂਡ ਵਰਕ ਵੀ ਹੋਇਆ, ਦੇਖ ਸਕਦੇ ਹੋ ਨਜ਼ਦੀਕ ਤੋਂ, ਨੈਕ ਪੱਟੀ ਉੱਪਰ ਹੈਂਡ ਵਰਕ ਹੋਇਆ, ਨੀਚੇ ਇਹਦੀ ਪੱਟੀ ਬਣੀ ਹੋਈ ਹੈ। ਇਹ ਵਾਲੀ ਰਹੂਗੀ ਬਾਟਮ, ਚੈੱਕ ਕਰੋ ਜੀ, ਬਾਟਮ ਬਹੁਤ ਪਿਆਰੀ ਰਹਿਣ ਵਾਲੀ ਹੈ। ਬਾਟਮ ਦਾ ਡਿਜ਼ਾਈਨ ਚੈੱਕ ਕਰੋ, ਦੇਖੋ ਇਹ ਬਾਟਮ ਦਾ ਡਿਜ਼ਾਈਨ ਆਊਗਾ ਜੀ, ਬਹੁਤ ਹੀ ਪਿਆਰਾ ਜਿਹਾ। ਠੀਕ ਹੈ ਜੀ, ਦੁਪੱਟਾ ਇਸ ਤੋਂ ਵੀ ਪਿਆਰਾ ਆਉਣ ਵਾਲਾ ਹੈ। ਇਹ ਵਾਲਾ ਆਊਗਾ ਜੀ ਦੁਪੱਟਾ।
ਦੇਖੋ ਜੀ, ਪੂਰਾ ਖੁੱਲਾ ਡੁੱਲਾ ਸੂਟ ਰਹਿਣ ਵਾਲਾ। ਚੈੱਕ ਕਰੋ, ਬਿਲਕੁਲ ਪਿਓਰ ਕਾਟਨ ਕੇਸਰ ਕਰਾਚੀ ਦਾ ਸੂਟ ਹੈ ਤੇ ਇਹ ਵਾਲਾ ਆਊਗਾ ਜੀ ਦੁਪੱਟਾ। ਚੈੱਕ ਕਰੋ, ਦੁਪੱਟਾ ਵੀ ਬਹੁਤ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ ਹੈ। ਠੀਕ ਹੈ ਜੀ, ਪ੍ਰਾਈਸ ਸਿਰਫ ਸੱਤ ਸੌ ਪਝੱਤਰ, ਸ਼ਿਪਿੰਗ ਚਾਰਜ ਜੀ ਐਕਸਟਰਾ ਪੈਣ ਵਾਲਾ ਤੁਹਾਨੂੰ ਇਹਨਾਂ ਦਾ। ਠੀਕ ਹੈ ਜੀ, ਕਾਟਨ ਦੇ ਸੂਟ ਹੈ ਜੀ, ਸ਼ਿਪਿੰਗ ਚਾਰਜ ਐਕਸਟਰਾ ਪਊਗਾ। ਅਗਲਾ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਕਾਟਨ, ਇਹ ਵੀ ਕਾਟਨ ਦੁਪੱਟਾ ਸੂਟ ਹੈ ਜੀ। ਇਹ ਵੀ ਬੜੇ ਪਿਆਰੇ ਜਿਹੇ ਸੂਟ ਰਹਿਣਗੇ। ਇਹਨਾਂ ਦੀ ਪ੍ਰਾਈਸ ਸਿਰਫ ਰਹਿਣ ਵਾਲੀ ਹੈ ਜੀ ਸਾਢੇ ਚਾਰ ਸੌ। ਸਾਢੇ ਚਾਰ ਸੌ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਲੈ ਸਕਦੇ ਹੋ। ਦੇਖੋ, ਇਹ ਵੀ ਉੱਪਰ ਨੈਕ ਬਣਿਆ ਹੋਇਆ, ਨੈਕ ਟਾਈ ਬਣੀ ਹੋਈ ਹੈ, ਬਹੁਤ ਪਿਆਰਾ ਜਿਹਾ ਸੂਟ ਹੈ ਇਹ। ਠੀਕ ਹੈ ਜੀ, ਉੱਪਰ ਨੀਚੇ ਇਹਦੀ ਦੇਖੋ ਜੀ, ਬਹੁਤ ਪਿਆਰਾ ਜਿਹਾ ਰਹਿਣ ਵਾਲਾ ਸੂਟ। ਡਿਜ਼ਾਈਨ ਚੈੱਕ ਕਰੋ ਜੀ ਸੂਟ ਦਾ, ਦੇਖੋ ਜੀ। ਠੀਕ ਹੈ, ਉੱਪਰ ਨੈਕ ਟਾਈ ਬਣੀ ਹੋਈ ਹੈ ਤੇ ਇਹ ਵਾਲੀ ਰਹੂਗੀ ਬਿਲਕੁਲ ਪਿਓਰ ਕਾਟਨ ਦੀ ਬਾਟਮ, ਬਹੁਤ ਪਿਆਰੀ ਜੀ। ਤੇ ਦੁਪੱਟਾ ਚੈੱਕ ਕਰੋ ਜੀ, ਦੁਪੱਟਾ ਵੀ ਬਹੁਤ ਪਿਆਰਾ ਰਹਿਣ ਵਾਲਾ ਤੇ ਪ੍ਰਾਈਸ ਸਿਰਫ ਇਹਦੀ ਸਾਢੇ ਚਾਰ ਸੌ ਰਹੂਗੀ ਜੀ। ਇਹ ਵਾਲੇ ਕਾਟਨ ਸੂਟ ਦੀ ਪ੍ਰਾਈਸ ਸਾਢੇ ਚਾਰ ਸੌ ਰਹਿਣ ਵਾਲੀ ਹੈ। ਦੇਖੋ, ਦੁਪੱਟੇ ਦੀ ਡਿਜ਼ਾਈਨਿੰਗ ਦਿਖਾਵਾਂਗੇ, ਬਿਲਕੁਲ ਪਿਓਰ ਕਾਟਨ ਮਲ ਦਾ ਦੁਪੱਟਾ। ਡਿਜ਼ਾਈਨਿੰਗ ਚੈੱਕ ਕਰੋ ਜੀ ਦੁਪੱਟੇ ਦੀ, ਦੇਖੋ ਬਹੁਤ ਹੀ ਪਿਆਰਾ ਜਿਹਾ, ਬਿਲਕੁਲ ਖੁੱਲਾ ਡੁੱਲਾ ਦੁਪੱਟਾ ਰਹਿਣ ਵਾਲਾ। ਦੇਖੋ, ਪੂਰਾ ਖੁੱਲਾ ਡੁੱਲਾ ਦੁਪੱਟਾ ਰਹਿਣ ਵਾਲਾ, ਪ੍ਰਾਈਸ ਸਿਰਫ ਇਹਦੀ ਸਾਢੇ ਚਾਰ ਸੌ। ਠੀਕ ਹੈ ਜੀ, ਇਹ 'ਚ ਕਲਰ ਤੁਹਾਨੂੰ ਚੈੱਕ ਕਰਵਾਵਾਂਗੇ, ਬਿਲਕੁਲ ਪਿਓਰ ਕਾਟਨ ਦਾ ਸੂਟ ਰਹੂਗਾ ਜੀ। ਕਲਰ ਚੈੱਕ ਕਰੀ ਚਲੋ ਜੀ, ਇਹਦੇ ਵਿੱਚ ਇੱਕ ਆਊਗਾ ਲੈਮਨ ਕਲਰ ਦੇ ਵਿੱਚ। ਦੇਖੋ, ਲੈਂਥ ਪੂਰੀ ਹੈ ਜੀ ਇਹਦੀ, ਠੀਕ ਹੈ, ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ। ਦੇਖੋ ਜੀ, ਇਹ ਵਾਲਾ ਚੈੱਕ ਕਰੋ, ਇਹ ਬਾਟਮ ਆਉਣੀ ਹੈ ਤੇ ਇਹ ਵਾਲਾ ਆਊਗਾ ਜੀ ਦੁਪੱਟਾ। ਦੁਪੱਟਾ ਤੁਹਾਨੂੰ ਇੱਕ ਖੋਲ ਕੇ ਦਿਖਾਇਆ ਵੀ, ਇਹ ਵੀ ਦਿਖਾ ਦਿੰਦੇ ਆ ਖੋਲ ਕੇ। ਬਹੁਤ ਪਿਆਰਾ ਜਿਹਾ ਦੁਪੱਟਾ, ਬਿਲਕੁਲ ਕਾਟਨ ਮਲ ਦਾ, ਪ੍ਰਾਈਸ ਸਾਢੇ ਚਾਰ ਸੌ ਰਹਿ, ਸਾਢੇ ਚਾਰ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਦੇਖੋ ਜੀ, ਇਹ ਵਾਲਾ ਆਊਗਾ ਜੀ ਦੁਪੱਟਾ। ਠੀਕ ਹੈ ਜੀ, ਇਹਦੀ ਪ੍ਰਾਈਸ ਸਿਰਫ ਸਾਢੇ ਚਾਰ ਸੌ। ਇਹਦੇ ਵਿੱਚ ਇੱਕ ਆਊਗਾ ਰੈੱਡ ਜਾਂ ਮਹਿਰੂਨ ਕਲਰ। ਦੇਖੋ ਜੀ, ਬਹੁਤ ਇਹ ਵੀ ਕਲਰ ਬਹੁਤ ਪਿਆਰਾ, ਨੈਕ ਪੱਟੀ ਬਣੀ ਹੋਈ ਹੈ ਉੱਪਰ, ਵਰਕ ਵੀ ਹੈ ਨੈਕ ਦੇ, ਬਹੁਤ ਸੋਹਣਾ ਜਿਹਾ। ਤੇ ਇਹ ਵਾਲੀ ਰਹੂਗੀ ਜੀ ਬਾਟਮ ਇਹਦੇ ਨਾਲ। ਦੇਖੋ, ਇਹ ਬਾਟਮ ਰਹਿਣ ਵਾਲੀ ਹੈ ਜੀ ਤੇ ਇਹ ਰਹੂਗਾ ਜੀ ਦੁਪੱਟਾ ਇਹ ਨਾਲ। ਦੇਖੋ ਜੀ, ਡਿਜ਼ਾਈਨ ਪ੍ਰਿੰਟਿੰਗ ਬਹੁਤ ਪਿਆਰੀ ਹੈ ਸੂਟ ਦੀ। ਇਹ ਵਾਲਾ ਰਹੂਗਾ ਜੀ ਦੁਪੱਟਾ, ਸਿਰਫ ਸਾਢੇ ਚਾਰ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰੋ, ਇਸ ਇਹ ਵਾਲਾ ਦੁਪੱਟੇ ਦੀ ਡਿਜ਼ਾਈਨਿੰਗ ਹੈ ਜੀ। ਠੀਕ ਹੈ ਜੀ, ਸਾਢੇ ਚਾਰ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਇਹਦੇ ਵਿੱਚ ਇੱਕ ਆਊਗਾ ਜੀ ਮਹਿੰਦੀ ਕਲਰ। ਦੇਖੋ ਜੀ, ਇੱਕ ਇਹ 'ਚ ਮਹਿੰਦੀ ਕਲਰ ਆਉਣ ਵਾਲਾ।
ਠੀਕ ਹੈ ਜੀ, ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ ਤੇ ਇਹ ਵਾਲਾ ਰਹੂਗਾ ਜੀ ਦੁਪੱਟਾ। ਪ੍ਰਾਈਸ ਸਿਰਫ ਰਹੂਗੀ ਸਾਢੇ ਚਾਰ ਸੌ। ਦੁਪੱਟਾ ਤੁਹਾਨੂੰ ਅਸੀਂ ਪਹਿਲਾਂ ਓਪਨ ਕਰਕੇ ਦਿਖਾਤੇ ਆ, ਡਿਜ਼ਾਈਨਿੰਗ ਕਿੱਦਾਂ ਦੀ ਹੈ ਜੀ। ਠੀਕ ਹੈ ਜੀ, ਇੱਕ ਇਹ ਵਾਲਾ ਸੂਟ ਹੈ ਜੀ। ਇਹ ਇੰਨਾ ਸੋਹਣਾ ਸਟੱਫ ਹੈ ਜੀ, ਜੇਕਰ ਤੁਸੀਂ ਸਾਡੇ ਕੋਲ ਇੱਕ ਵਾਰੀ ਬਾਈ ਕੀਤਾ ਦੁਬਾਰਾ ਮੰਗਾਓਗੇ। ਇੰਨਾ ਸੌਫਟ ਬ੍ਰਾਂਡਡ ਸਟੱਫ ਹੈ, ਡਿਜ਼ਾਈਨਰ ਜਿਹਾ ਸੂਟ ਰਹਿਣ ਵਾਲਾ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ। ਦੇਖੋ ਜੀ, ਬਹੁਤ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਸੂਟ ਹੈ। ਉੱਪਰ ਨੈਕ ਵੇਖੋ ਜੀ, ਬਹੁਤ ਪਿਆਰਾ ਜਿਹਾ ਨੈਕ ਬਣਿਆ ਹੋਇਆ। ਦੇਖੋ, ਬਹੁਤ ਪਿਆਰੀ ਜੀ ਨੈਕ ਬਣੀ ਹੋਈ ਹੈ, ਡਿਜ਼ਾਈਨਿੰਗ ਬਨਾਰਸੀ ਸੂਟ ਰਹੂਗਾ। ਇਹ ਵਾਲਾ ਇਹਦਾ ਫਰੰਟ ਆਉਣਾ, ਠੀਕ ਹੈ ਜੀ, ਸ਼ਰਟ ਦਾ ਫਰੰਟ ਹੈ। ਬੈਕ ਤੁਹਾਨੂੰ ਦਿਖਾਵਾਂਗੇ ਜੀ, ਇਹ ਵਾਲੀ ਆਊਗੀ ਸ਼ਰਟ ਦੀ ਬੈਕ। ਬੈਕ ਦੀ ਡਿਜ਼ਾਈਨਿੰਗ ਇਹ ਵਾਲੀ ਹੈ ਜੀ। ਠੀਕ ਹੈ ਜੀ, ਇਹ ਚ ਥ੍ਰੈਡ ਜਾਂ ਵਰਕ ਵੀ ਹੋਇਆ, ਉਹ ਵੀ ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਨਜ਼ਦੀਕ ਤੋਂ ਦੇਖੋ, ਸਟੱਫ ਬਹੁਤ ਜ਼ਿਆਦਾ ਸੌਫਟ ਹੈ ਜੀ। ਚੈੱਕ ਕਰੋ ਜੀ। ਤੇ ਇਹ ਵਾਲੀ ਆਊਗੀ ਜੀ ਇਹਦੇ ਨਾਲ ਬਾਟਮ ਡਿਜ਼ਾਈਨਰ ਜੀ, ਇਹਦੇ ਨਾਲ ਬਾਟਮ ਆਉਣ ਵਾਲੀ ਹੈ। ਦੇਖੋ, ਇਹ ਬਾਟਮ ਆਉਣੀ ਹੈ ਜੀ ਇਹਦੇ ਨਾਲ ਡਿਜ਼ਾਈਨਰ ਜੀ। ਤੇ ਇੰਨਾ ਸੌਫਟ ਦੁਪੱਟਾ ਕਾਟਨ ਮਲ ਦਾ, ਬਹੁਤ ਜ਼ਿਆਦਾ ਸੌਫਟ ਦੁਪੱਟਾ। ਦੇਖੋ ਜੀ, ਇਹ ਵਾਲਾ ਰਹੂਗਾ ਜੀ ਦੁਪੱਟਾ ਇਹਦੇ ਨਾਲ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਦੁਪੱਟਾ ਰਹੂਗਾ ਜੀ ਇਹਦਾ। ਜਿੱਦਾਂ ਦੀ ਬਾਟਮ ਹੈ ਉਦਾਂ ਦਾ ਡਿਜ਼ਾਈਨਰ ਆਊਗਾ ਦੁਪੱਟਾ। ਚੈੱਕ ਕਰੋ ਜੀ, ਦੇਖੋ ਦੁਪੱਟੇ ਦੀ ਡਿਜ਼ਾਈਨਿੰਗ ਦੇਖੋ, ਬਹੁਤ ਪਿਆਰੀ ਜੀ ਡਿਜ਼ਾਈਨਿੰਗ ਹੈ। ਠੀਕ ਹੈ ਜੀ, ਨਵੀਂ ਜੀ ਡਿਜ਼ਾਈਨਿੰਗ ਹੈ ਦੁਪੱਟੇ ਦੀ, ਪੂਰਾ ਖੁੱਲਾ ਡੁੱਲਾ ਦੁਪੱਟਾ ਰਹਿਣ ਵਾਲਾ। ਤਾਂ ਇਹਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ ਜੀ, ਉਹ ਰਹੂਗੀ ਸਾਢੇ ਸੱਤ ਸੌ ਪੱਚੀ। ਅੱਜ ਇਹਦੀ ਪ੍ਰਾਈਸ ਸੱਤ ਸੌ ਪੱਚੀ ਹੈ ਜੀ। ਸੱਤ ਸੌ ਪੱਚੀ ਦੇ ਵਿੱਚ ਇਹ ਵਾਲਾ ਸੂਟ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਹ ਸਨ ਅੱਜ ਦੇ ਕਾਟਨ ਦੁਪੱਟਾ ਸੂਟ, ਪਿਓਰ ਦੇ ਦੁਪੱਟਾ ਸੂਟ। ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ।